ਸਤਿ ਸ਼੍ਰੀ ਅਕਾਲ ਜੀ, ਟੀਵੀ ਐਨਆਰਆਈ ਦੇਖ ਰਹੇ ਸਭ ਦਰਸ਼ਕਾਂ ਦਾ ਅੱਜ ਦੇ ਸਾਡੇ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਤੇ ਸਾਡੇ ਅੱਜ ਸਟੂਡੀਓ ਦੇ ਵਿੱਚ ਪਹੁੰਚੇ ਨੇ ਲਖਵਿੰਦਰ ਸਿੰਘ ਧਾਲੀਵਾਲ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂਡ ਅਮਰਜੀਤ ਸਿੰਘ ਮਾਨ।
8 ਜੂਨ।
8 ਜੂਨ 2025 ਨੂੰ ਜਿਹੜਾ ਸਾਡਾ ਨਗਰ ਕੀਰਤਨ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਤੋਂ ਜੋਤ ਪ੍ਰਕਾਸ਼ ਗੁਰੂ ਘਰ ਤੱਕ ਪਹੁੰਚੇਗਾ, ਉਹਦੇ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਅਸੀਂ ਗੱਲ ਕਰਦੇ ਹਾਂ। ਲਖਵਿੰਦਰ ਸਿੰਘ ਜੀ, ਥੋੜ੍ਹੇ ਜਿਹਾ ਦੱਸੋ ਸੰਗਤਾਂ ਨੂੰ ਵੀ ਉਹ ਗੁਰੂ ਨਗਰ ਕੀਰਤਨ ਕਿੰਨੇ ਵਜੇ ਸਟਾਰਟ ਹੋਏਗਾ, ਕਿਸ ਸੰਦਰਭ ਦੇ ਵਿੱਚ ਹੈ?
ਇਹ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅਤੇ 1984 ਦੇ ਜਿਹੜੀ ਅੱਜ ਸਿੱਖ ਲਹਿਰ ਚੱਲ ਰਹੀ ਆ, 1984 ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ, ਜਿਹੜੇ ਅੱਜ ਤੱਕ ਵੀ ਉਸ ਚੱਲਦੀ ਲਹਿਰ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਵੀਰਾਂ ਨੂੰ ਸਮਰਪਿਤ, ਉਹਨਾਂ ਸ਼ਹੀਦ ਸਿੰਘਾਂ ਨੂੰ ਸਮਰਪਿਤ ਨਗਰ ਕੀਰਤਨ ਹੁੰਦਾ। ਸਾਲਾਨਾ ਨਗਰ ਕੀਰਤਨ ਆ ਇਹ। ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਪੀਟਰ ਰੋਬਰਟਸਨ ਅਤੇ ਗੁਰਦੁਆਰਾ ਗੁਰੂ ਨਾਨਕ ਸਟਰੀਟ ਤੋਂ ਸ਼ੁਰੂ ਹੋ ਕੇ, ਜਿਹਨੂੰ ਡਿਕਸੀ ਪੀਟਰ ਰੋਬਰਟਸਨ ਵੀ ਕਹਿ ਸਕਦੇ ਆ, ਪਰ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਟਰੀਟ ਦੇ ਉੱਤੇ ਆ।
ਜੀ ਬਿਲਕੁਲ।
ਉਹ ਤੋਂ ਚੱਲ ਕੇ ਜੋਤ ਪ੍ਰਕਾਸ਼ ਸਾਹਿਬ ਜਿਹੜੇ ਸਨਪੈਕ ਦੇ ਗੁਰਦੁਆਰਾ ਸਾਹਿਬ ਨੇ, ਉੱਥੇ ਪਹੁੰਚਦੇ ਹੁੰਦੇ ਨੇ।
ਜੀ ਬਿਲਕੁਲ।
ਸੋ ਉਹ ਐਤਕੀ ਜਿਹੜਾ ਹੁਣ ਆ ਰਿਹਾ ਐਤਵਾਰ 8 ਜੂਨ ਨੂੰ ਦੁਪਹਿਰ 12 ਵਜੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਤੋਂ ਰਵਾਨਾ ਹੋ ਕੇ ਤਕਰੀਬਨ 6:30 ਵਜੇ ਆਪਾਂ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਪਹੁੰਚਾਂਗੇ। ਪਰ ਇਸ ਵਾਰ ਪਿਛਲੇ ਸਾਲਾਂ ਨਾਲੋਂ ਵੱਖਰੀ ਗੱਲ ਇਹ ਆ ਬਈ ਟੌਰਬ੍ਰੈਮ ਐਂਡ ਸੈਂਡਲਵੁੱਡ ਦੇ ਉੱਤੇ ਇੱਕ ਸਕੂਲ ਆ, ਉਹਦੇ ਨਾਲ ਇੱਕ ਬਹੁਤ ਵੱਡੀ ਸਿਟੀ ਦੀ ਪਾਰਕ ਆ ਤੇ ਉੱਥੇ ਘਾਹ ਲੱਗਿਆ ਹੁੰਦਾ ਬਿਲਕੁਲ ਕਾਰਨਰ ਤੇ, ਉੱਥੇ ਬਹੁਤ ਸਾਰੀ ਸੰਗਤ ਆਪਣੀ ਹੁੰਦੀ ਆ ਤੇ ਬਹੁਤ ਸਾਰੇ ਫੂਡ ਸਟਾਲਸ, ਟੈਂਟਸ ਵਗੈਰਾ ਲੱਗੇ ਹੁੰਦੇ ਨੇ, ਕਿਉਂਕਿ ਉਹ ਮਿਡਲ ਦੇ ਵਿੱਚ ਪੈਂਦਾ। ਇਸ ਵਾਰ ਪਿਛਲੀ ਵਾਰ ਆਪਾਂ ਉੱਥੇ ਸਟੇਜ ਲਾਈ ਸੀ, ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਢਾਡੀ ਸਿੰਘ ਤੇ ਕਵੀਸ਼ਰੀ ਜਥੇ ਉੱਥੇ ਲੱਗੇ ਹੋਏ ਸੀ। ਪਰ ਉਹ ਇਸ ਵਾਰ ਅਸੀਂ ਪੀਟਰ ਜਿਹੜੀ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਆ, ਉੱਥੇ ਵਾਲੀ ਸਟੇਜ ਆ ਜਿਹੜੀ, ਤੇ ਉਹਨੂੰ ਆਪਾਂ ਮੂਵ ਕਰਕੇ ਇੱਥੇ ਲੈ ਆਂਦਾ। ਜਿਹੜੀ ਮੇਨ ਸਟੇਜ ਆ ਜਿਹੜੀ ਉਸ ਪਾਰਕ ਦੇ ਵਿੱਚ ਹੋਏਗੀ।
ਜੀ।
15 ਤੋਂ 20 ਮਿੰਟ ਆਪਣਾ ਪੜਾਅ ਹੋਏਗਾ ਨਗਰ ਕੀਰਤਨ ਦਾ ਉੱਥੇ। ਤੇ ਜਿਹੜੀ ਉੱਥੇ ਸਟੇਜ ਆ ਉਹ ਸਵੇਰੇ 11 ਵਜੇ ਤੋਂ ਲੈ ਕੇ ਸੋ ਸ਼ੁਰੂ ਹੋ ਕੇ ਜਿੰਨੀ ਦੇਰ ਨਗਰ ਕੀਰਤਨ ਉਥੋਂ ਅੱਗੇ ਨਹੀਂ ਚਲਿਆ ਜਾਂਦਾ ਉਨੀ ਦੇਰ ਚੱਲੇਗੀ।
ਜੀ।
ਬਾਅਦ ਦੇ ਵਿੱਚ ਜਿਹੜੀ ਸਿੱਖ ਸੰਗਤ ਉੱਥੇ ਹੋਏਗੀ ਉਹ ਵੀ ਫਿਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਉਹ ਵੀ ਗੁਰਦੁਆਰਾ ਸਾਹਿਬ ਨਗਰ ਕੀਰਤਨ ਦੇ ਨਾਲ ਪਹੁੰਚਣ।
ਜੀ।
ਸੋ ਇਹ ਆਪਾਂ ਸੰਗਤ ਦੀ ਸਹੂਲਤ ਵਾਸਤੇ, ਆਪਣੀ ਸੰਗਤ ਦਾ ਬਹੁਤ ਸਾਰਾ ਇਕੱਠ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਸ਼ਹੀਦਾਂ ਨੂੰ ਨਤਮਸਤਕ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਉਂਦੀਆਂ ਨੇ। ਆਪਾਂ ਇਹਨੂੰ ਵਧੀਆ ਤਰੀਕੇ ਨਾਲ ਕਿੱਦਾਂ ਜਿਹੜਾ ਕਰਾਊਡ ਆ ਉਹਨੂੰ ਕੰਟਰੋਲ ਕਰ ਸਕਦੇ ਆ, ਕਿੱਦਾਂ ਆਪਾਂ ਵਧੀਆ ਪ੍ਰਬੰਧ ਕਰ ਸਕਦੇ ਆ, ਇਸ ਵਾਰ ਆਪਾਂ ਕਰ ਰਹੇ ਆ।
ਜੀ।
ਉਹਦੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਏਗਾ ਤੇ ਮੇਨ ਸਟੇਜ ਹੋਏਗੀ, ਬੁਲਾਰੇ ਹੋਣਗੇ। ਤੇ ਜੇ ਤੁਸੀਂ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਪਹੁੰਚ ਸਕਦੇ ਆ, ਉੱਥੇ ਵੀ ਸਵੇਰੇ 10 ਵਜੇ ਸਟੇਜ ਸ਼ੁਰੂ ਹੋ ਜਾਂਦੀ ਹੈ ਤੇ ਉਸ ਪੂਰਾ ਦਿਨ ਚੱਲਦੀ ਹੈ।
ਜੀ।
ਤੁਸੀਂ ਚਾਹੇ ਤਾਂ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਪਹੁੰਚੋ, ਪਰ ਜੇ ਤੁਹਾਨੂੰ ਨੇੜੇ ਉਹ ਪਾਰਕ ਪੈਂਦੀ ਹੈ ਤਾਂ ਉੱਥੇ ਪਹੁੰਚੋ।
ਕਿਉਂਕਿ ਕਾਰਾਂ ਵਗੈਰਾ ਤੋਂ ਜੇ ਤੁਸੀਂ ਵਾਕ ਇਨ ਕਰਕੇ ਆ ਸਕਦੇ।
ਤੇ ਕੋਈ ਸ਼ਟਲ ਬੱਸ ਦਾ ਕੋਈ ਪ੍ਰਬੰਧ ਹੈ ਜੀ?
ਹਾਂਜੀ, ਸ਼ਟਲ ਬੱਸ ਆਪਣੀਆਂ ਆਮ ਸ਼ੇਖ ਬੱਸਾਂ ਬਿਟਵੀਨ ਪੀਟਰ ਰੋਬਰਟਸਨ ਤੇ ਸਨਪੈਕ ਗੁਰਦੁਆਰਾ ਸਾਹਿਬ ਬਿਟਵੀਨ ਚੱਲਦੀਆਂ ਹੁੰਦੀਆਂ ਨੇ, ਪਰ ਉਹ ਥਰੂ ਪਾਰਕ, ਨਾਰਥ ਪਾਰਕ ਵਾਲਾ ਜਿਹੜਾ ਪੜਾਅ ਆ, ਉੱਥੋਂ ਦੀ ਹੋ ਕੇ ਲੰਘਣਗੀਆਂ।
ਇਹਦੇ ਇਨ ਬਿਟਵੀਨ ਚੱਲਣਗੀਆਂ।
ਤੁਸੀਂ ਆਪਣੀ ਗੱਡੀ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਪਾਰਕ ਕਰਕੇ ਵੀ ਇੱਥੇ ਆ ਸਕਦੇ ਆ, ਜਾਂ ਤੁਸੀਂ ਜਿੰਨੇ ਵੀ ਨੇੜੇ ਦੇ ਸਕੂਲ ਆ ਉਹਨਾਂ ਦੇ ਵਿੱਚ ਆਪਾਂ ਗੱਡੀਆਂ ਫ੍ਰੀ, ਸਾਰੀਆਂ ਪਾਰਕਿੰਗਾਂ ਬੁੱਕ ਨੇ। ਜਿਹੜੀ ਉਹ ਸਕੂਲ ਆ, ਉਹ ਸਕੂਲ ਦੀ ਪਾਰਕਿੰਗ ਲਾਟ ਵੀ ਉਸ ਦਿਨ ਆਪਣੇ ਵਾਸਤੇ ਅਵੇਲੇਬਲ ਹੋਵੇ।
ਅਵੇਲੇਬਲ ਹੋਏਗੀ ਜੀ, ਬਹੁਤ ਵਧੀਆ। ਤੇ ਤੁਸੀਂ ਥੋੜ੍ਹਾ ਜਿਹਾ ਇਹਦੀ ਜਿਹੜੀ ਟਾਈਮਿੰਗ ਇੱਕ ਵਾਰ ਦੁਬਾਰਾ ਰਿਪੀਟ ਕਰੋ ਕਿ ਸੰਗਤਾਂ ਜੇ ਪਹੁੰਚਣ ਤੇ ਕਿੰਨੇ ਕੁ ਵਜੇ ਜਿਹੜੀ ਆਰੰਭਤਾ ਹੋਣੀ ਆ, ਨਗਰ ਕੀਰਤਨ ਕਿੰਨੇ ਕੁ ਵਜੇ ਤੁਰਨਗੇ? ਤੇ ਚਲੋ ਪਹੁੰਚਣ ਬਾਰੇ ਤਾਂ ਤੁਸੀਂ ਆਲਰੇਡੀ ਦੱਸ ਹੀ ਚੁੱਕੇ, ਦੁਬਾਰਾ ਦੱਸੋ ਥੋੜ੍ਹਾ ਜਿਹਾ।
ਹਾਂਜੀ, ਸਵੇਰੇ 10 ਵਜੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿਖੇ ਦੀਵਾਨ ਦੀ ਆਰੰਭਤਾ ਹੋ ਜਾਏਗੀ ਤੇ ਤਕਰੀਬਨ 11:30 ਵਜੇ ਆਪਾਂ ਉੱਥੋਂ ਤਿਆਰੀ ਕਰਕੇ ਗੁਰੂ ਸਾਹਿਬ ਪਾਲਕੀ ਦੇ ਵਿੱਚ ਸੁਸ਼ੋਭਿਤ ਹੋ ਜਾਂਦੇ ਹੁੰਦੇ ਨੇ ਤੇ 12 ਵਜੇ ਐਗਜ਼ੈਕਟਲੀ ਆਪਾਂ ਰੋਡ ਤੇ ਨਿਕਲ ਜਾਂਦੇ ਹੁੰਦੇ ਹਾਂ, ਕਿਉਂਕਿ ਆਪਣਾ ਪਰਮਿਟ 12 ਵਜੇ ਸਟਾਰਟ ਹੁੰਦਾ।
ਠੀਕ ਹੈ ਜੀ। ਜੀ ਜੀ ਬਿਲਕੁਲ ਜੀ। ਜੀ ਬਿਲਕੁਲ
ਤੋਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ 9 ਵਜੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਪਹੁੰਚ ਸਕਦੇ ਆ।
ਜੀ।
ਜੇ ਤੁਸੀਂ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਪਹੁੰਚ ਕੇ ਕਾਰ ਪਾਰਕ ਕਰਨੀ ਆ, ਉੱਥੋਂ ਵੀ ਫਿਰ ਇੱਥੇ ਆ ਸਕਦੇ ਆ, ਤੇ ਜੇ ਤੁਸੀਂ ਪਹੁੰਚਣਾ ਚਾਹੁੰਦੇ ਹੋ ਜਿਹੜੀ ਮਿਡਲ ਵਾਲੀ ਸਟੇਜ ਆ, ਤਾਂ ਉੱਥੇ ਵੀ ਪਹੁੰਚ ਸਕਦੇ।
ਜੀ ਬਿਲਕੁਲ ਜੀ। ਔਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੇ ਕੋਈ ਪਾਰਕਿੰਗ ਦਾ ਇੱਕ ਬਹੁਤ ਵੱਡਾ ਇਸ਼ੂ ਹੁੰਦਾ ਕਿ ਲਾਗੇ ਦੇ ਜਿਹੜੇ ਵੀ ਸਕੂਲ ਨੇ ਉਹਨਾਂ ਦੀਆਂ ਪਾਰਕਿੰਗ ਲਾਟ ਆਲਰੇਡੀ ਕਮੇਟੀ ਵੱਲੋਂ ਜਾਂ ਸਾਡੇ ਜਿਹੜੇ ਮੈਂਬਰ ਸਾਹਿਬਾਨ ਜਾਂ ਸਾਡੇ ਸਪੈਸ਼ਲੀ ਕਹਿ ਸਕਦੇ ਪ੍ਰਬੰਧਕ ਨੇ, ਉਹਨਾਂ ਨੇ ਆਲਰੇਡੀ ਬੁੱਕ ਕੀਤੀਆਂ ਹੋਈਆਂ ਨੇ ਤੇ ਉਹ ਤੁਸੀਂ ਉੱਥੇ ਆਪਣੀ ਬਿਨਾਂ ਕਿਸੇ ਡਰ ਤੋਂ ਉੱਥੇ ਪ੍ਰੋਪਰ ਤੁਸੀਂ ਪਾਰਕ ਕਰ ਸਕਦੇ ਹੋ। ਤੇ ਨਾਲ ਦੀ ਨਾਲ ਅਸੀਂ ਗੱਲਬਾਤ ਕਰਦੇ ਸੀ ਕਿ ਜਿਹੜੇ ਗੁਰੂ ਇੱਥੇ ਸਪੈਸ਼ਲੀ ਜਿਹੜੇ ਹੁਣ ਨਗਰ ਕੀਰਤਨ ਦੇ ਵਿੱਚ ਜਿਹੜੇ ਮਾਨ ਸਾਹਿਬ ਸੰਗਤਾਂ ਨੂੰ ਸਪੈਸ਼ਲੀ ਕੀ ਖਾਸ ਖਿਆਲ ਰੱਖਣਾ ਚਾਹੀਦਾ?
ਦੇਖੋ ਜੀ, ਸੰਗਤਾਂ ਦੇ ਲਈ ਇੱਕ ਤੇ ਜਿਹੜੇ ਸਾਰਿਆਂ ਨਾਲੋਂ ਜਿਹੜਾ ਮਹੱਤਵਪੂਰਨ ਗੱਲ ਜਿਹੜਾ ਧਾਰੀਵਾਲ ਸਾਹਿਬ ਹੋਰਾਂ ਨੇ ਵੀ ਦੱਸੀ ਹੈਗੀ ਆ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈਗਾ, ਉਹਨੂੰ ਆਪਾਂ ਮਨਾਉਣਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ, 84 ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਪਾਂ ਇਹ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਆ।
ਜੀ ਬਿਲਕੁਲ ਬਿਲਕੁਲ ਜੀ।
ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਨੂੰ ਜਿਹੜਾ ਨਾ ਆਪਣੀ ਜਿੱਦਾਂ ਕਹਿੰਦੇ ਸ਼ਹਾਦਤ ਦੇ ਕੇ ਇਹ ਸਾਨੂੰ ਇਹ ਇੱਕ ਸਿਧਾਂਤ ਦੇ ਉੱਤੇ ਕਾਇਮ ਰਹਿਣ ਦਾ ਸੰਦੇਸ਼ ਦਿੱਤਾ ਹੈਗਾ।
ਬਿਲਕੁਲ ਜੀ ਬਿਲਕੁਲ, ਡੈਫੀਨਿਟਲੀ।
ਬਈ ਸਰੀਰ ਚਲ ਜਵੇ ਚਲੇ ਜਾਵੇ, ਸਰੀਰ ਦਾ ਇੱਕ ਨਾ ਇੱਕ ਦਿਨ ਮਿਟਣਾ ਹੀ ਹੈਗਾ, ਪਰ ਜਿਹੜਾ ਸਿਧਾਂਤ ਆ ਸਾਡਾ ਉਹ ਕਾਇਮ ਰਹਿਣਾ ਚਾਹੀਦਾ। ਤੇ 84 ਦੇ ਘੱਲੂਘਾਰੇ ਦੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਉਸੇ ਚੀਜ਼ ਨੂੰ ਫੋਲੋ ਕੀਤਾ ਹੈਗਾ ਵੀ ਸਾਡੇ ਸਰੀਰਾਂ ਦੇ ਤੂੰਬੇ ਤੂੰਬੇ ਉੱਡ ਜਾਣ, ਅਸੀਂ ਜਿਹੜਾ ਸਿਧਾਂਤ ਆ ਸਾਡਾ, ਈਵਨ ਅਕਾਲ ਤਖਤ ਜਾਂ ਬਿਲਡਿੰਗ ਦਾ ਨੁਕਸਾਨ ਹੋ ਜਾਵੇ ਕੋਈ ਗੱਲ ਨਹੀਂ, ਪਰ ਜਿਹੜਾ ਸਿਧਾਂਤ ਆ ਉਹਨੂੰ ਅਸੀਂ ਜਿਹੜਾ ਕਹਿੰਦੇ ਹੁੰਦੇ ਆ ਨਾ, ਰੱਤੀ ਭਰ ਵੀ ਉਹਨੂੰ ਆਂਚ ਨਹੀਂ ਆਉਣ ਦੇਣੀ ਹੈਗੀ।
ਬਿਲਕੁਲ ਜੀ। ਬਿਲਕੁਲ ਜੀ।
ਸੋ ਉਹਨਾਂ ਨੇ ਆਪਣੇ ਸਰੀਰਾਂ ਦੀਆਂ ਆਹੂਤੀਆਂ ਦੇ ਕੇ ਜਿਹੜਾ ਉਹ ਸਿਧਾਂਤ ਜਿਹੜਾ ਕਾਇਮ ਰੱਖਿਆ। ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ, 3 ਜੂਨ 1984 ਨੂੰ ਗੁਰੂ ਅਰਜਨ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਸੰਗਤ ਉੱਥੇ ਪਹੁੰਚੀ ਸੀ, ਜਿਹਨੂੰ ਆਪਾਂ ਮਜ਼ਲੂਮ ਵੀ ਕਹਿ ਸਕਦੇ ਹੈਗੇ ਆ, ਉਹ ਸਿਰਫ ਤੇ ਸਿਰਫ ਗੁਰੂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਪਹੁੰਚੀ ਸੀ। ਉਹਨਾਂ ਦਾ ਜਿਹੜਾ ਕਤਲੇਆਮ ਹੋਇਆ ਹੈਗਾ, ਉਹਨਾਂ ਦਾ ਜਿਹੜਾ ਜੈਨੋਸਾਈਡ ਕੀਤਾ ਗਿਆ ਹੈਗਾ, ਉਹ ਸਾਡੇ ਲਈ ਬਹੁਤ ਦੁਖਦਾਇਕ ਹੈਗਾ।
ਬਿਲਕੁਲ ਜੀ।
ਉਹਦੀ ਯਾਦ ਜਿਹੜੀ ਆਪਾਂ ਜਿਹੜੀ ਹੈਗੀ ਆ ਉਹ ਮਨਾਉਣ ਦੇ ਲਈ, ਜਿਹੜਾ ਦੂਸਰੀ ਗੱਲ ਤੁਸੀਂ ਪੁੱਛੀ ਹੈਗੀ ਆ ਵੀ ਪ੍ਰਬੰਧ ਜਿਹੜੇ ਹੈਗੇ ਆ ਕਿਸ ਤਰ੍ਹਾਂ ਦੇ ਹੈਗੇ ਆ, ਇਹ ਸਿਰਫ ਤੇ ਸਿਰਫ ਜਿਹੜਾ ਇਹ ਨਗਰ ਕੀਰਤਨ ਦੀ ਆਰੰਭਤਾ ਹੀ ਇਸ ਕਰਕੇ ਕੀਤੀ ਗਈ ਸੀ, ਆਪਾਂ ਜਿਹੜੇ 84 ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਜਾਂ ਉਦੋਂ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸ਼ਹੀਦ ਹੋਏ ਹੈਗੇ ਆ, ਉਹਨਾਂ ਨੂੰ ਯਾਦ ਰੱਖਣ ਦੇ ਲਈ, ਆਪਣੇ ਦਿਲਾਂ ਦੇ ਵਿੱਚ 84 ਦੀ ਚੀਸ ਨੂੰ ਸੰਭਾਲ ਕੇ ਰੱਖਣ ਦੇ ਲਈ, ਜਿਹੜਾ ਸਾਨੂੰ ਦਰਦ ਦਿੱਤਾ ਉਹਨੂੰ ਦਰਦ ਨੂੰ ਮੁੜ ਮੁੜ ਕੇ ਦੁਹਰਾਉਣ ਦੇ ਲਈ, ਆਪਣੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੂੰ ਦੱਸਣ ਦੇ ਲਈ ਇਹ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ ਸੀ, ਜਿਹਦੇ ਵਿੱਚ ਕਿਸੇ ਹੱਦ ਤੱਕ ਆਪਾਂ ਕਾਮਯਾਬੀ ਹੋਏ ਹੈਗੇ ਆ।
ਜੀ ਬਿਲਕੁਲ। ਜੀ ਬਿਲਕੁਲ। ਤੇ
ਆਪਣਾ ਜਿਹੜਾ ਸੁਨੇਹਾ ਸੰਗਤਾਂ ਨੂੰ ਪਹੁੰਚਿਆ, ਜਿਹੜਾ 8 ਜੂਨ ਆਉਣ ਵਾਲੇ ਐਤਵਾਰ ਨੂੰ ਸੰਗਤਾਂ ਨੇ ਜਿਹੜਾ ਉੱਥੇ ਪਹੁੰਚਣਾ, ਆਪਣੇ ਦਿਲਾਂ ਦੇ ਵਿੱਚ ਭਾਵਨਾਵਾਂ ਲੈ ਕੇ ਪਹੁੰਚਣਾ ਹੈਗਾ।
ਬਿਲਕੁਲ ਜੀ।
ਅਸੀਂ ਜਿਹੜੇ ਸਾਡੇ ਸ਼ਹੀਦਾਂ ਦਾ ਲਹੂ ਡੁੱਲਿਆ ਹੈਗਾ, ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ ਹੈਗੀਆਂ, ਅਸੀਂ ਵੀ ਉਹਨਾਂ ਦਾ ਹਿੱਸਾ ਹੈਗੇ ਹਾਂ, ਅਸੀਂ ਵੀ ਉਹਨਾਂ ਦੀ ਅੰਸ਼ ਵੰਸ਼ ਹੈਗੇ ਹਾਂ।
ਆਬਵੀਅਸਲੀ।
ਅਸੀਂ ਵੀ ਕੱਲ੍ਹ ਨੂੰ ਜੇ ਜ਼ਰੂਰਤ ਪਈ, ਸਾਨੂੰ ਵੀ ਆਪਾਂ ਨੂੰ ਉਹਨਾਂ ਚੀਜ਼ਾਂ ਦੇ ਲਈ ਪ੍ਰਿਪੇਅਰ ਹੋਣ ਦੀ ਲੋੜ ਹੈਗੀ ਆ ਜੋ ਸਾਡੇ ਨਾਲ ਪਿਛੋਕੜ ਦੇ ਵਿੱਚ ਵਾਪਰਿਆ ਹੈਗਾ। ਸੋ ਇਹ ਨਗਰ ਕੀਰਤਨ ਜਿਹੜਾ ਆਪਾਂ ਨਗਰ ਕੀਰਤਨ ਕੱਢਦੇ ਹੈਗੇ ਆ, ਇਹ ਵਿਲੱਖਣ ਨਗਰ ਕੀਰਤਨ ਇਸੇ ਕਰਕੇ ਹੈਗਾ ਕਿ ਇਹ ਇੱਕ ਸੰਦੇਸ਼ ਦਿੰਦਾ ਹੈਗਾ ਵੀ ਆਪਾਂ ਆਪਣੇ ਸ਼ਹੀਦਾਂ ਦਾ ਸਤਿਕਾਰ ਕਿੱਦਾਂ ਕਰਨਾ ਹੈਗਾ।
ਜੀ। ਆਬਵੀਅਸਲੀ ਜੀ।
ਸੋ ਇਹ ਸਾਡੇ ਲਈ ਬਹੁਤ ਮਹੱਤਵਪੂਰਨ ਹੈਗਾ। ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਸੰਗਤ ਨੂੰ ਅਸੀਂ ਇਸੇ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹੈਗੇ ਹਾਂ ਕਿ ਵੱਧ ਤੋਂ ਵੱਧ ਜਿੰਨੇ ਵੀ ਆਪਾਂ ਵੱਡੀ ਤਾਦਾਦ ਦੇ ਵਿੱਚ ਆਪਾਂ ਪਹੁੰਚ ਸਕਦੇ ਹੈਗੇ ਹਾਂ, ਸ਼ਰਧਾ ਭਾਵਨਾ ਦੇ ਨਾਲ ਆਪਣੇ ਗੁਰੂ ਦੇ ਅਦਬ ਸਤਿਕਾਰ ਨੂੰ ਕਾਇਮ ਰੱਖਦਿਆਂ ਹੋਇਆਂ ਆਪਾਂ ਜਿਹੜਾ ਹੈਗਾ ਸ਼ਮੂਲੀਅਤ ਕਰਕੇ ਜਿੱਥੇ ਆਪਾਂ ਆਪਣੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ, ਉੱਥੇ ਨਾਲ ਦੀ ਨਾਲ ਆਪਾਂ ਇਹ ਸੰਦੇਸ਼ ਵੀ ਦੇਣਾ ਹੈਗਾ ਵੀ ਅਸੀਂ ਜੀਂਦੇ ਜਾਗਦੇ ਹੈਗੇ ਹਾਂ।
ਜੀ ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ। ਤੇ ਆਪਣੇ ਧਾਲੀਵਾਲ ਸਾਹਿਬ, ਮੈਂ ਇੱਕ ਕੁਐਸਚਨ ਪੁੱਛਣਾ ਸੀ ਤੁਹਾਨੂੰ ਕਿ ਜੇ ਦੇਖੋ ਸਿੱਖ ਕੌਮ ਦੇ ਵਿੱਚ ਜਿਹੜੇ ਵਲੰਟੀਅਰ ਜਾਂ ਸੇਵਾਦਾਰਾਂ ਦੀ ਬੜੀ, ਮਤਲਬ ਕਹਿੰਦੇ ਵੀ ਲੋਕ ਚਾਹੁੰਦੇ ਨੇ ਵੀ ਸਾਨੂੰ ਕੋਈ ਸੇਵਾ ਮਿਲੇ, ਇਹ ਤੇ ਕੋਈ ਵਲੰਟੀਅਰ ਕਰਨਾ ਚਾਹੁੰਦੇ, ਕੋਈ ਸੇਵਾ ਕਰਨਾ ਚਾਹੁੰਦੇ, ਉਹ ਕਿੱਥੇ, ਕਿਸ ਤਰ੍ਹਾਂ, ਕਦੋਂ ਪਹੁੰਚਣ?
ਹਾਂਜੀ, ਵਲੰਟੀਅਰਾਂ ਦੀ ਬਹੁਤ ਵੱਡੀ ਲਿਸਟ ਆ।
ਆਉਣ ਵਾਲੇ ਸ਼ੁੱਕਰਵਾਰ ਸ਼ਾਮ ਨੂੰ 6 ਵਜੇ ਆਪਾਂ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਲੰਟੀਅਰਾਂ ਦੀ ਵੱਡੀ ਮੀਟਿੰਗ ਕਰ ਰਹੇ ਹਾਂ। ਤੁਸੀਂ ਦੋਨਾਂ ਗੁਰਦੁਆਰੇ, ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਜਾਂ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ, ਆਪਣੇ ਨਾਂ ਲਿਖਵਾ ਸਕਦੇ ਆ। ਵੈਸੇ ਤੁਸੀਂ ਜਿੰਨੇ ਵੀ ਅੰਟੇਰੀਓ ਗੁਰਦੁਆਰਾ ਕਮੇਟੀ ਦੇ ਨਾਲ ਸੰਬੰਧਿਤ ਗੁਰਦੁਆਰੇ ਆ, ਗਲਿਡਨ ਰੋਡ ਗੁਰਦੁਆਰਾ ਸਾਹਿਬ ਹੋਵੇ, ਮਿਸੀਸਾਗਾ ਗੁਰਦੁਆਰਾ, ਜੇ ਤੁਹਾਨੂੰ ਨੇੜੇ ਪੈਂਦੇ ਨੇ ਤਾਂ ਉਹ ਵੀ ਉੱਥੇ ਵੀ ਨਾਂ ਲਿਖਾ ਦਿਓਗੇ ਤਾਂ ਉਹ ਵੀ ਸਾਡੇ ਕੋਲੇ ਪਹੁੰਚ ਜਾਣਗੇ।
ਪਹੁੰਚ ਜਾਣਗੇ ਜੀ।
ਰੀਗਨ ਰੋਡ ਗੁਰਦੁਆਰਾ ਸਾਹਿਬ ਵੀ ਆਪਣੇ ਨਾਂ ਲਿਖਾਏ ਜਾ ਸਕਦੇ ਨੇ। ਸੋ ਆਪਾਂ ਨੂੰ ਵਲੰਟੀਅਰਾਂ ਦੀ ਬਹੁਤ ਜ਼ਰੂਰਤ ਹੁੰਦੀ ਆ, ਪਰ ਵਲੰਟੀਅਰਾਂ ਦੇ ਵਿੱਚ ਵਿੱਚ ਸਾਡੀ ਬੇਨਤੀ ਆ ਵੀ ਪਲੀਜ਼ ਤੁਸੀਂ ਤਾਂ ਹੀ ਨਾਂ ਲਿਖਾਇਓ ਜੇ ਤੁਸੀਂ ਪੂਰਾ ਦਿਨ ਸੇਵਾ ਨਿਭਾ ਸਕਦੇ ਆ। ਬਹੁਤੀ ਵਾਰੀ ਕੀ ਹੁੰਦਾ, ਅਸੀਂ ਡਿਪੈਂਡ ਹੋ ਜਾਂਦੇ ਆ ਤੁਹਾਡੀ ਡਿਊਟੀ ਲਾ ਕੇ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ ਆ। ਤੁਸੀਂ ਕਈ ਵਾਰੀ 2 ਘੰਟੇ ਜਾਂ ਘੰਟਾ ਲਾ ਕੇ ਤੁਹਾਡੇ ਯੂਨੀਫਾਰਮ ਵਲੰਟੀਅਰ ਦੀ ਪਾਈ ਹੁੰਦੀ ਆ ਤੇ ਤੁਸੀਂ ਚਲੇ ਜਾਂਦੇ ਆ, ਤੇ ਉਹਦੇ ਨਾਲ ਫਿਰ ਇਸ ਤਰ੍ਹਾਂ ਦਾ ਕੰਮ ਨਾ ਕਰੋ। ਵਲੰਟੀਅਰਸ ਦੀ ਜ਼ਿੰਮੇਵਾਰੀ ਸਾਡੇ, ਅਸੀਂ ਸਿਰਫ ਪ੍ਰਬੰਧ ਕਰਦੇ ਆ। ਜਦੋਂ ਤੁਸੀਂ ਵਲੰਟੀਅਰ ਦੀ ਜੈਕਟ ਪਾ ਲਈ, ਤੁਸੀਂ ਵੀ ਆਰਗੇਨਾਈਜ਼ਰ ਆ, ਤੁਹਾਡੀ ਪੂਰੀ ਜ਼ਿੰਮੇਵਾਰੀ ਆ।
ਆਬਵੀਅਸਲੀ ਜੀ।
ਸਾਡਾ ਸਾਰਿਆਂ ਦਾ ਨਗਰ ਕੀਰਤਨ ਆ, ਸੋ ਹਰ ਸਿੱਖ ਗੁਰਸਿੱਖ ਦੀ ਓਨੀ ਹੀ ਜ਼ਿੰਮੇਵਾਰੀ ਆ। ਆਪਾਂ ਡਿਸਪਲਿਨ 'ਚ ਰਹਿ ਕੇ ਘਾਹ ਦੇ ਉੱਪਰ ਕਾਰਾਂ ਨਹੀਂ ਪਾਰਕ ਕਰਨੀਆਂ, ਬਾਅਦ ਦੇ ਵਿੱਚ ਆਪਾਂ ਨੂੰ ਫਾਈਨ ਪੇ ਕਰਨੇ ਪੈਂਦੇ ਨੇ।
ਬਿਲਕੁਲ ਜੀ।
ਡਿਸਪਲਿਨ ਦੇ ਵਿੱਚ ਰਹਿਣਾ, ਗਾਰਬੇਜ ਨੂੰ ਪ੍ਰੋਪਰ ਥਾਂ ਤੇ ਰੱਖੀਏ, ਵਿੱਚ ਦੀ ਜਾ ਕੇ ਟ੍ਰੈਫਿਕ ਕ੍ਰਾਸ ਨਾ ਕਰੀਏ। ਜਿਸ ਸਾਈਡ ਦੇ ਉੱਤੇ ਨਗਰ ਕੀਰਤਨ ਹੁੰਦੇ ਨੇ, ਜਦੋਂ ਆਪਾਂ ਡਿਕਸੀ ਗੁਰਦੁਆਰਾ, ਡਿਕਸੀ ਤੇ ਚੜਾਂਗੇ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ, ਜਿਹੜਾ ਨਾਰਥ ਸਾਈਡ ਵਾਲੀ ਲੇਨ ਆ ਉਹ ਆਪਣੇ ਵਾਸਤੇ ਰਿਜ਼ਰਵ ਆ, ਪਰ ਸਾਊਥ ਸਾਈਡ ਟ੍ਰੈਫਿਕ ਚੱਲਦਾ ਹੁੰਦਾ, ਵਿੱਚ ਦੀ ਆਪਾਂ ਟ੍ਰੈਫਿਕ ਕ੍ਰਾਸ ਨਾ ਕਰੀਏ, ਲਾਈਟਾਂ ਤੇ ਜਾਂ ਕ੍ਰਾਸ ਵਾਕ ਆ ਜਿੱਥੋਂ ਉੱਥੋਂ ਟ੍ਰੈਫਿਕ ਕ੍ਰਾਸ ਕਰੀਏ।
ਨਾ ਕਿ ਬਿਲਕੁਲ ਜੀ।
ਤੇ ਇੱਕ ਸਪੈਸ਼ਲ ਬੇਨਤੀ ਆ ਜਿਹੜੀ ਉਹ ਅੱਗੇ ਵੀ ਕਰਦੇ ਹੁੰਦੇ ਆ, ਸੈਂਡਲਵੁੱਡ ਦੇ ਉੱਤੇ ਜਦੋਂ ਆਪਾਂ ਜਾਂਦੇ ਆ, ਆਪਾਂ ਸਾਊਥ ਸਾਈਡ ਆਪਣੇ ਵਾਸਤੇ ਬੁੱਕ ਹੁੰਦੀ ਆ, ਨਾਰਥ ਸਾਈਡ ਸੈਂਡਲਵੁੱਡ ਤੇ ਕੋਈ ਵੀ ਟੈਂਟ ਨਹੀਂ ਲੱਗ ਸਕਦਾ ਕਿਸੇ ਕਿਸਮ ਦਾ, ਕੋਈ ਫੂਡ ਨਹੀਂ ਵਰਤਾਇਆ ਜਾ ਸਕਦਾ, ਕਿਉਂਕਿ ਉਹ ਲਾਈਵ ਲਾਈਨਸ ਚੱਲਦੀਆਂ ਹੁੰਦੀਆਂ ਨੇ ਟ੍ਰੈਫਿਕ ਦੀ ਸਹੂਲਤ ਵਾਸਤੇ।
ਹੂੰ ਜੀ। ਹੂੰ ਬਿਲਕੁਲ ਜੀ।
ਚੱਲਦੇ ਟ੍ਰੈਫਿਕ ਦੇ ਵਿੱਚ ਆਪਾਂ ਕਿਸੇ ਨੂੰ ਵੀ ਫੂਡ ਵਰਤਾਉਣ ਦੀ ਕੋਸ਼ਿਸ਼ ਨਾ ਕਰੀਏ।
ਬਿਲਕੁਲ
ਜੇ ਤੁਹਾਨੂੰ ਫੂਡ ਦੀ ਅਲਰਜੀ ਆ ਤੇ ਤੁਸੀਂ ਆਪ ਉਹਦੇ ਜ਼ਿੰਮੇਵਾਰ ਆ, ਕਿਉਂਕਿ ਸਾਰੇ ਇੱਥੇ ਸਾਡੇ ਕੋਲ ਕੁਝ ਵੀ ਗਲੂਟਨ ਫ੍ਰੀ ਨਹੀਂ ਹੁੰਦਾ। ਅੱਜ ਕੱਲ੍ਹ ਸਿਟੀ ਵੱਲੋਂ ਸਪੈਸ਼ਲ ਹਦਾਇਤਾਂ ਨੇ। ਵੈਸੇ ਅਸੀਂ ਟੈਂਟ ਵਾਲੇ ਵੀਰ ਜਿਹੜੇ ਸੇਵਾ ਕਰਦੇ ਆ ਉਹਨਾਂ ਨੂੰ ਵੀ ਕਿਹਾ ਵੀ ਉਹ ਬਾਹਰ ਲਿਖ ਕੇ ਲਾਉਣ ਵੀ ਇਹ ਫੂਡ ਅਲਰਜੀ ਫ੍ਰੀ ਨਹੀਂ ਹੈਗਾ, ਤੁਸੀਂ ਆਪਣੀ, ਕਿਉਂਕਿ ਤੁਹਾਨੂੰ ਪਤਾ ਤੁਹਾਨੂੰ ਕਿਸ ਚੀਜ਼ ਤੋਂ ਅਲਰਜੀ ਆ, ਤੁਸੀਂ ਉਹ ਚੀਜ਼ ਨੂੰ ਅਵੋਇਡ ਕਰੋ।
ਨਹੀਂ ਹੈਗਾ, ਬਿਲਕੁਲ ਜੀ। ਕਿਸ ਚੀਜ਼ ਦੀ ਐਲਰਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ। ਐਂਡ ਸਪੈਸ਼ਲੀ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸਪੈਸ਼ਲੀ ਗਾਰਬੇਜ ਜਾਂ ਕਿਸ ਤਰ੍ਹਾਂ ਦਾ ਕੋਈ ਖਲਾਰਾ ਨਾ ਪਿੱਛੇ ਛੱਡੋ, ਕੋਈ ਹੋਰ ਸੁੱਟ ਗਿਆ ਹੈ ਚੁੱਕੋ, ਕਿਉਂਕਿ ਆਖਰਕਾਰ ਜਦੋਂ ਉੱਥੋਂ ਕੋਈ ਕੁਛ ਵੀ ਕੋਈ ਗੰਦ ਪਿੱਛੇ ਰਹਿ ਗਿਆ ਤਾਂ ਆਪਣੀ ਕਮਿਊਨਿਟੀ ਦਾ ਹੀ ਜਿਹੜਾ ਨਾਮ ਖਰਾਬ ਹੁੰਦਾ, ਤਾਂ ਆਪਣੀ ਕੌਮ ਦਾ ਨਾਮ ਖਰਾਬ ਹੁੰਦਾ। ਤੇ ਆਖਰ ਦੇ ਵਿੱਚ ਮਾਨ ਸਾਹਿਬ ਕੋਈ ਸੁਨੇਹਾ ਜਾਂ ਧਾਲੀਵਾਲ ਸਾਹਿਬ ਕੋਈ ਸੁਨੇਹਾ ਦਿਓ ਜੀ।
ਸੁਨੇਹਾ ਤਾਂ ਆਪਣਾ ਇਹੋ ਹੈਗਾ, ਸਾਡੀਆਂ ਬੇਨਤੀਆਂ ਹੈਗੀਆਂ ਵਾਰ-ਵਾਰ ਸੰਗਤਾਂ ਨੂੰ ਵੀ ਕੇਸਰੀ ਦਸਤਾਰਾਂ, ਕੇਸਰੀ ਦੁਪੱਟੇ ਸਜਾ ਕੇ ਇਸ ਮਹਾਨ ਨਗਰ ਕੀਰਤਨ ਜਿਹੜਾ ਹੈਗਾ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਤੇ 84 ਦੇ ਘੱਲੂਘਾਰੇ ਦੇ ਸ਼ਹੀਦਾਂ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸ਼ਹੀਦ ਹੋਏ ਹੈਗੇ ਆ, ਉਹਨਾਂ ਨੂੰ ਆਪਾਂ ਸ਼ਰਧਾਂਜਲੀ ਦੇਣ ਦੇ ਲਈ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਆ। ਪੂਰੀ ਸ਼ਰਧਾ ਭਾਵਨਾ ਦੇ ਨਾਲ ਆਪਾਂ ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ, ਸ਼ਬਦ ਗੁਰੂ ਦਾ ਜਿਹੜਾ ਅਦਬ ਸਤਿਕਾਰ ਆ, ਉਹ ਕਾਇਮ ਰੱਖਣਾ ਹੈਗਾ।
ਬਿਲਕੁਲ ਜੀ।
ਪੂਰੀ ਜਿਵੇਂ ਧਾਰੀਵਾਲ ਸਾਹਿਬ ਉਹਨਾਂ ਨੇ ਦੱਸਿਆ ਹੈਗਾ ਵੀ ਡਿਸਪਲਿਨ ਜਿਹੜਾ ਆਪਾਂ ਦੇ ਲਈ ਬਹੁਤ ਜ਼ਰੂਰੀ ਹੈਗਾ, ਕਿਉਂਕਿ ਆਪਣੇ ਕੋਲ ਪੁਲਿਸ ਵੀ ਭਾਰੀ ਗਿਣਤੀ ਦੇ ਵਿੱਚ ਹੁੰਦੀ ਆ, ਜਿਹੜੇ ਵਲੰਟੀਅਰਸ ਵੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੁੰਦੇ ਹੈਗੇ ਆ, ਤਾਂ ਸਿਕਿਉਰਿਟੀ ਗਾਰਡਸ ਵੀ ਆਪਾਂ ਬਹੁਤ ਸਾਰੇ ਹਾਇਰ ਕੀਤੇ ਹੋਏ ਹੈਗੇ ਆ।
ਜੀ। ਜੀ।
ਪਰ ਫੇਰ ਵੀ ਜਿਹੜੀ ਸੰਗਤ ਦੀ ਆਪਣੀ ਜ਼ਿੰਮੇਵਾਰੀ ਜਿਹੜੀ ਹੈਗੀ ਆ, ਉਹ ਸਾਰਿਆਂ ਤੋਂ ਉੱਪਰ ਹੈਗੀ ਆ ਵੀ ਆਪਾਂ ਆਪਣੀ ਜ਼ਿੰਮੇਵਾਰੀ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਖੁਦ ਆਪਾਂ ਵਲੰਟੀਅਰਸ ਬਣ ਕੇ ਆਪਾਂ ਸੇਵਾਵਾਂ ਜਿਹੜੀਆਂ ਦੇਣੀਆਂ ਹੈਗੀਆਂ।
ਦੇਖੋ ਜੀ, ਬਿਲਕੁਲ ਜੀ, ਬਿਲਕੁਲ ਜੀ,
ਬਾਕੀ ਤੁਸੀਂ ਜਿਹੜਾ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਬੜਾ ਪਿਆਰ ਸਤਿਕਾਰ ਦਿੰਦੇ ਹੋ। ਜਦੋਂ ਵੀ ਪ੍ਰੋਗਰਾਮ ਜਿਹੜੇ ਜਿੰਨੇ ਵੀ ਹੁੰਦੇ ਹੈਗੇ ਆ, ਨਗਰ ਕੀਰਤਨ ਹੁੰਦੇ ਆ ਜਾਂ ਹੋਰ ਕੌਮੀ ਕੰਮਾਂ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦਿੰਦੇ ਹੈਗੇ ਆ। ਸੋ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਇਹਨਾਂ ਕਾਰਜਾਂ ਦੇ ਵਿੱਚ ਆਪਣੀ ਕੌਮ ਦੀ ਸ਼ਾਨ ਨੂੰ ਵਧਾਉਣ ਦੇ ਲਈ, ਕਿਉਂਕਿ ਇਹ ਨਗਰ ਕੀਰਤਨ ਜਿਹੜੇ ਆਪਣੀ ਕੌਮ ਦੀ ਪ੍ਰਦਰਸ਼ਨੀ ਵੀ ਹੋਇਆ ਕਰਦੇ ਹੈਗੇ ਆ।
ਬਿਲਕੁਲ ਜੀ। ਜੀ ਬਿਲਕੁਲ ਜੀ, ਪੋਲੀਟੀਕਲੀ ਵੀ ਬਹੁਤ ਵੱਡਾ ਇਫੈਕਟ ਹੁੰਦਾ ਜੀ।
ਇਹਨਾਂ ਦੇ ਵਿੱਚ ਆਪਾਂ ਲੋਕਾਂ ਨੂੰ ਦੱਸਣ ਦੇ ਇਹ ਵਿੱਚ ਕਾਮਯਾਬ ਹੁੰਦੇ ਹੈਗੇ ਆ ਵੀ ਸਾਡੀ ਕੌਮ ਜਿੱਦਾਂ ਕਿੰਨੀ ਜਾਬਤੇ ਦੇ ਵਿੱਚ ਰਹਿ ਕੇ ਆਪਣੀ ਜਿਹੜੀ ਕੌਮ ਦੀ ਗੱਲ ਕਰਦੀ ਹੈਗੀ ਆ, ਆਪਣੀ ਆਜ਼ਾਦੀ ਦੀ ਗੱਲ ਕਰਦੀ ਹੈਗੀ ਆ, ਸਾਡੇ ਨਾਲ ਜਿਹੜੀਆਂ ਵਧੀਕੀਆਂ ਹੋਈਆਂ ਅਸੀਂ ਉਹਨਾਂ ਦੀ ਗੱਲ ਕਰਦੇ ਹੈਗੇ ਆ, ਅਗਾਂਹ ਕਿਸੇ ਦੇ ਨਾਲ ਹੋਰ ਵਧੀਕੀ ਨਾ ਹੋਵੇ।
ਬਿਲਕੁਲ ਜੀ। ਜੀ।
ਇਸ ਕਰਕੇ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਬੜੇ ਸਿੰਸੀਅਰ ਹੋ ਕੇ ਰਲ ਮਿਲ ਕੇ ਪਿਆਰ ਭਾਵਨਾ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਇੱਕ ਦੂਜੇ ਦਾ ਅਦਬ ਕਰੋ, ਇੱਕ ਦੂਜੇ ਤੋਂ ਅਦਬ ਕਰਾਓ। ਸੋ ਇਹ ਆਪਾਂ ਦੇ ਲਈ ਬਹੁਤ ਜ਼ਰੂਰੀ ਹੈਗੀ ਹੈ।
ਬਿਲਕੁਲ ਜੀ।
ਜਿਹੜੇ ਵਲੰਟੀਅਰਸ ਨੇ ਸੇਵਾ ਕਰਨੀ ਆ, ਉਹਨਾਂ ਨੂੰ ਵੀ ਸਾਡੀ ਇਹ ਬੇਨਤੀ ਹੈਗੀ ਆ ਵੀ ਤੁਸੀਂ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਦੇ ਨਾਲ ਜਿਹੜਾ ਹੈਗਾ, ਜਿਹੜਾ ਵੀ ਤੁਸੀਂ ਉਹਨਾਂ ਨੂੰ ਗਾਈਡ ਕਰਨਾ, ਪਿਆਰ ਸਤਿਕਾਰ ਦੇ ਨਾਲ ਗਾਈਡ ਕਰੋ। ਅਤੇ ਸੰਗਤਾਂ ਦਾ ਵੀ ਫਰਜ਼ ਬਣਦਾ ਹੈਗਾ ਵੀ ਉਹ ਜਿਹੜੇ ਵਲੰਟੀਅਰਸ ਹੈਗੇ ਆ, ਉਹਨਾਂ ਨੂੰ ਪੂਰਾ ਜਿਹੜਾ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਕੋਆਪਰੇਟ ਕਰੋ। ਸੋ ਇੱਦਾਂ ਰਲ ਮਿਲ ਕੇ ਹੀ ਆਪਾਂ ਇਹਨਾਂ ਨਗਰ ਕੀਰਤਨਾਂ ਨੂੰ ਬੜੇ ਜਿੱਦਾਂ ਸ਼ਾਨੋ ਸ਼ੌਕਤ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਆਪਾਂ ਜੋ ਆਪਣਾ ਆਪਣਾ ਮਕਸਦ ਹੈਗਾ, ਮਕਸਦ ਨੂੰ ਕਾਮਯਾਬ ਤਾਂਹੀਓ ਆਪਾਂ ਹੋ ਸਕਦੇ ਹੈਗੇ ਆ ਅਗਰ ਆਪਾਂ ਸਾਰੇ ਭਾਵਨਾ ਦੇ ਨਾਲ, ਦਿਲੀ ਭਾਵਨਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਆਪਾਂ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਸ਼ਮੂਲੀਅਤ ਕਰਕੇ ਆਪਣਾ ਭਰਾਤਰੀ ਭਾਵ ਵੀ ਜਿਹੜਾ ਉਹ ਵੀ ਲੋਕਾਂ ਨੂੰ ਦੱਸਦੇ ਹੈਗੇ ਆ, ਆਪਣੀ ਕੌਮ ਦੀ ਜਿਹੜੀ ਨੁਮਾਇਸ਼ ਵੀ ਕਰਦੇ ਹੈਗੇ ਆ, ਆਪਣਾ ਸਤਿਕਾਰ ਵੀ ਜਿਹੜਾ ਹੈਗਾ, ਲੋਕਾਂ ਦਾ ਸਤਿਕਾਰ ਕਿੱਦਾਂ ਕਰਨਾ, ਆਪਣਾ ਕਿੱਦਾਂ ਕਰਾਉਣਾ ਹੈਗਾ, ਇਹ ਵੀ ਸਾਡੇ ਲਈ ਬਹੁਤ ਅਹਿਮ ਹੋਇਆ ਕਰਦਾ ਹੈਗਾ।
ਬਿਲਕੁਲ ਜੀ। ਬਿਲਕੁਲ ਜੀ।
ਸੋ ਅਖੀਰ ਦੇ ਵਿੱਚ ਅਸੀਂ ਇਹੀਓ ਬੇਨਤੀ ਕਰਦੇ ਹੈਗੇ ਆ ਸਮੁੱਚੀ ਸੰਗਤ ਨੂੰ ਵੀ ਆਓ 8 ਜੂਨ ਨੂੰ, ਜਿਹੜਾ ਐਤਵਾਰ ਨੂੰ, ਆਉਣ ਵਾਲੇ ਐਤਵਾਰ ਨੂੰ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ ਆਪਾਂ ਜਿਹੜਾ ਜਿੱਥੇ ਆਪਣੇ ਆਪ ਦੇ ਮਨਾਂ ਨੂੰ ਸੰਤੁਸ਼ਟੀ ਦੇਣੀ ਆ, ਉਹਦੀ ਨਾਲ ਦੀ ਨਾਲ ਆਪਾਂ 84 ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸ਼ਰਧਾ ਭੇਟ ਕਰਨੀ ਹੈਗੀ ਆ, ਸ਼ਰਧਾ ਦੇ ਫੁੱਲ ਭੇਟ ਕਰਨੇ ਹੈਗੇ ਆ।
ਬਿਲਕੁਲ ਜੀ।
ਸੋ ਇੰਨੀਆਂ ਸਾਡੀਆਂ ਬੇਨਤੀਆਂ ਹੈਗੀਆਂ। ਅਖੀਰ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ, ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ।